ਮੈਂ ਹਰਮਨਪ੍ਰੀਤ ਕੌਰ, ਮੈਂ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਸਮਚੱਕ ਦੀ ਵਿਦਿਆਰਥਣ ਹਾਂ। ਮੈਂ ਤੁਹਾਡੇ ਸਾਹਮਣੇ ਧਰਤੀ ਦਿਵਸ ਦੀ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ। ਮੈਂ ਧਰਤੀ ਮਾਂ ਸਭ ਦੀ ਜਨਨੀ, ਮੈਂ ਧਰਤੀ ਮਾਂ ਸਭ ਦੀ ਜਨਨੀ, ਅੱਜ ਰੁਲਦੀ ਜਾਵਾਂ। ਮੈਂ ਧਰਤੀ ਮਾਂ ਸਭ ਦੀ ਜਨਨੀ, ਅੱਜ ਰੁਲਦੀ ਜਾਵਾਂ। ਮੈਂ ਮਾਰੀ ਆਪਣੇ ਬੱਚਿਆਂ ਦੀ ਰੋਵਾਂ ਕੁਰਲਾਵਾਂ, ਮੈਂ ਮਾਰੀ ਆਪਣੇ ਬੱਚਿਆਂ ਦੀ ਰੋਵਾਂ ਕੁਰਲਾਵਾਂ। ਇਹਨਾਂ ਵੱਢਿਆਂ ਮੇਰਿਆਂ ਰੁੱਖਾਂ ਨੂੰ, ਇਹਨਾਂ ਵੱਢਿਆਂ ਮੇਰਿਆਂ ਰੁੱਖਾਂ ਨੂੰ ਜੋ ਦਿੰਦੇ ਛਾਵਾਂ, ਇਹਨਾਂ ਵੱਢਿਆਂ ਮੇਰਿਆਂ ਰੁੱਖਾਂ ਨੂੰ ਜੋ ਦਿੰਦੇ ਛਾਵਾਂ, ਇਹਨਾਂ ਕਰ ਦਿੱਤੀਆਂ ਜ਼ਹਿਰੀਲੀਆਂ ਸਵੱਛ ਹਵਾਵਾਂ, ਇਹਨਾਂ ਕਰ ਦਿੱਤੀਆਂ ਜ਼ਹਿਰੀਲੀਆਂ ਸੀ ਜੋ ਸਾਫ਼ ਹਵਾਵਾਂ। ਇਹਨਾਂ ਬੇਕਦਰੇ ਲੋਕਾਂ, ਇਹਨਾਂ ਬੇਕਦਰਿਆਂ ਲੋਕਾਂ ਮੈਨੂੰ ਦਿੱਤੀਆਂ ਹਾਵਾਂ, ਇਹਨਾਂ ਬੇਕਦਰਿਆਂ ਲੋਕਾਂ ਮੈਨੂੰ ਦਿੱਤੀਆਂ ਹਾਵਾਂ। ਅੱਗ ਲਾ ਲਾ ਮੈਨੂੰ ਸਾੜ ਦੇ, ਮੈਂ ਮਾਰਾ ਤਾਂ ਹਾਂ। ਅੱਗ ਲਾ ਲਾ ਮੈਨੂੰ ਸਾੜ ਦੇ, ਮੈਂ ਮਾਰਾ ਤਾਂ ਹਾਂ। ਇਹਨਾਂ ਵਾਤਾਵਰਨ ਵਿਗਾੜਤਾ, ਇਹਨਾਂ ਵਾਤਾਵਰਨ ਵਿਗਾੜਤਾ ਬੇਕਦਰੇ ਲੋਕਾਂ। ਇਸ ਕੁਦਰਤ ਤੇ ਹੈ ਚਿੰਬੜਦੀਆਂ ਲਹੂ ਪੀਣੀਆਂ ਜੋਕਾਂ, ਇਸ ਕੁਦਰਤ ਤੇ ਹੈ ਚਿੰਬੜਦੀਆਂ ਲਹੂ ਪੀਣੀਆਂ ਜੋਕਾਂ। ਇਹਨਾਂ ਅੰਮ੍ਰਿਤ ਵਰਗੇ ਪਾਣੀ ਦੇ ਵਿੱਚ ਜ਼ਹਿਰ ਮਿਲਾਇਆ, ਇਹਨਾਂ ਅੰਮ੍ਰਿਤ ਵਰਗੇ ਪਾਣੀ ਦੇ ਵਿੱਚ ਜ਼ਹਿਰ ਮਿਲਾਇਆ। ਜਾਨਲੇਵਾ ਕਈ ਬਿਮਾਰੀਆਂ ਨੂੰ ਆਪ ਬੁਲਾਇਆ, ਜਾਨਲੇਵਾ ਕਈ ਬਿਮਾਰੀਆਂ ਨੂੰ ਆਪ ਬੁਲਾਇਆ। ਮੇਰੀ ਹਿੱਕ ਦੇ ਉੱਤੇ ਗੱਡ ਤੇ ਕਈ ਟਾਵਰ ਵੱਡੇ, ਮੇਰੀ ਹਿੱਕ ਦੇ ਉੱਤੇ ਗੱਡ ਤੇ ਕਈ ਟਾਵਰ ਵੱਡੇ। ਇਹਨਾਂ ਅੰਬਰ ਛੂੰਹਦਿਆਂ ਟਾਵਰਾਂ ਨੇ ਪੰਛੀ ਨਾ ਛੱਡੇ, ਇਹਨਾਂ ਅੰਬਰ ਛੂੰਹਦਿਆਂ ਟਾਵਰਾਂ ਨੇ ਪੰਛੀ ਨਾ ਛੱਡੇ। ਇਹਨਾਂ ਅੰਬਰਾਂ ਛੂੰਹਦਿਆਂ ਟਾਵਰਾਂ ਨੇ ਪੰਛੀ ਨਾ ਛੱਡੇ। ਜ਼ਹਿਰੀਲਾ ਧੂੰਆਂ, ਜ਼ਹਿਰੀਲਾ ਧੂੰਆਂ ਅੰਬਰਾਂ ਨੂੰ ਵੀ ਢੱਕੀ ਜਾਵੇ, ਜ਼ਹਿਰੀਲਾ ਧੂੰਆਂ ਅੰਬਰਾਂ ਨੂੰ ਵੀ ਢੱਕੀ ਜਾਵੇ। ਇਸ ਖੁਸ਼ੀਆਂ ਮੇਰੀਆਂ ਲੈ ਲਈਆਂ, ਅੱਜ ਖੁਸ਼ੀਆਂ ਮੇਰੀਆਂ ਲੈ ਲਈਆਂ ਅੱਜ ਕਲਾਵੇ, ਇਸ ਖੁਸ਼ੀਆਂ ਮੇਰੀਆਂ ਲੈ ਲਈਆਂ ਅੱਜ ਕਲਾਵੇ। ਇਹਨਾਂ ਮੇਰਾ ਅਕਸ ਵਿਗਾੜਤਾ, ਇਹਨਾਂ ਮੇਰਾ ਅਕਸ ਵਿਗਾੜਤਾ, ਅੱਜ ਬਾਂਝ ਮੈਂ ਕਰਤੀ। ਇਹਨਾਂ ਮੇਰਾ ਅਕਸ ਵਿਗਾੜਤਾ, ਅੱਜ ਬਾਂਝ ਮੈਂ ਕਰਤੀ। ਖੌਰੇ ਕਿਸ ਮੂੰਹ ਨਾਲ ਆਖਦੇ ਮੈਨੂੰ ਮਾਤਾ ਧਰਤੀ, ਖੌਰੇ ਕਿਸ ਮੂੰਹ ਨਾਲ ਆਖਦੇ ਮੈਨੂੰ ਮਾਤਾ ਧਰਤੀ। ਬੇਕਦਰੇ ਲੋਕੋ ਸਮਝ ਜਾਓ, ਬੇਕਦਰੇ ਲੋਕੋ ਸਮਝ ਜਾਓ, ਪੈ ਜਾਊ ਪਛਤਾਉਣਾ। ਜੇ ਧਰਤੀ ਮਾਤਾ ਰੁੱਸ ਗਈ, ਔਖਾ ਹੋ ਜੂ ਜਿਉਣਾ। ਜੇ ਧਰਤੀ ਮਾਤਾ ਰੁੱਸ ਗਈ, ਔਖਾ ਹੋ ਜੂ ਜਿਉਣਾ। ਜੇ ਧਰਤੀ ਮਾਤਾ ਰੁੱਸ ਗਈ, ਔਖਾ ਹੋ ਜੂ ਜਿਉਣਾ। ਧੰਨਵਾਦ।